ਹਾਂਜੀ ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਮਹਿਤਾਬ ਡੇਰੀ ਫਾਰਮ ਤੇ ਅੱਜ ਦੀ ਵੀਡੀਓ ਲੱਗੇ ਆ ਬਣਾਉਣਾ ਆਪਾਂ ਪਿੰਡ ਰਾਏਪੁਰ ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਇੱਕੋ ਝੋਟੀ ਦਿਖਾਉਣੀ ਆ ਗੱਭਣ ਪਿਆੜਿਆ ਤੇ ਆਪਾਂ ਪਹੁੰਚਿਆ ਵੀਰ ਰੋਬਰ ਦੇ ਕੋਲ ਤੇ ਆਜੋ ਕਰਦੇ ਆਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਦੀ ਡਿਟੇਲ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਜੀ ਵੀਰ ਜੀ ਸਤਿ ਸ਼੍ਰੀ ਅਕਾਲ ਉਸਣਾਓ ਠੀਕ ਠਾਕ ਜੀ ਹਾਂ ਜੀ ਵਧੀਆ ਵਧੀਆ ਨੇ ਭੜੀ ਵਧੀਆ ਚਾਹੀਦਾ ਜੀ ਵਿਸ਼ੇ ਆਪਣਾ ਨਾਮ ਤੇ ਐਡਰੈਸ ਦੱਸਿਓ ਨਾਰ ਰੋਬਰਟ ਜੋ ਪਿੰਡ ਰਾਪ ਔਰਸੀ ਲਈ ਨਾਲਾ ਜਲਾਮਰੀ ਸਰ ਦੇ ਠੀਕ ਆ ਜੀ ਫੋਨ ਨੰਬਰ ਫੋਨ ਨੰਬਰ ਹੈਗਾ 97138796 ਠੀਕ ਆ ਜੀ ਤੇ ਜਿਹੜੀ ਉਧਰ ਵੀਡੀਓ ਪਾ ਕੇ ਗਿਆ ਕਿਵੇਂ ਦਾ ਰਿਹਾ ਸੀ ਹਾਂ ਜੀ ਵਧੀਆ ਵਧੀਆ ਵੜੀ ਬਿਲਕੁਲ ਵਧੀਆ ਵੇਗ ਗਿਆ ਸਾਰਾ ਉਦਨ ਵਾਲਾ ਭੜੀ ਮਾਲ ਠੀਕ ਆ ਠੀਕ ਆ ਹਾਂ ਜੀ ਹਾਂ ਜੀ ਆਏ ਫੋਨ ਭਣ ਚੰਗੇ ਰਾ ਫੋਨ ਭਣ ਬੜੀ ਬੜੇ ਆਏ ਜੋ ਵੀਰ ਪ੍ਰਮਾਨੇ ਬੜਾ ਫੋਨ ਲਾਏ ਜੀ ਠੀਕ ਆ ਠੀਕ ਆ ਜੀ ਤੇ ਭਈਆ ਝੋਟੀ ਬਾਰੇ ਦੱਸਿਓ ਹਾਂ ਕਿੰਨਾ ਕੁ ਟਾਈਮ ਲਾਜੂ ਹਜੇ ਇਹ ਦਿਨ ਨੇ 13 14 ਲੈ ਹੀ ਨਹੀਂ ਦੁੱਧ ਜਾ ਸੁਆ ਸੁਆ ਤੇ ਕਿੰਨੇ ਕਿ ਦੁੱਧ ਵਾਲੀਏ ਦੁੱਧ ਦਹੀ ਜਾਊਗੀ ਜੋ 13-14 ਕਿਲੋ ਭੜੀਏ ਠੀਕ ਆ ਠੀਕ ਆ ਜੀ ਖੋਲੋ ਬਾਈ ਫਿਰ ਖੋਲ ਕੇ ਦਿਖਾਈਏ ਗੱਜੂ ਬਣਾਇਆ ਕਾ ਕੀ ਇਹਦੇ ਪਿੰਡੇ ਦੇ ਜਿਹੜੀਆਂ ਨਾੜਾਂ ਲੂੜਾਂ ਬਹੁਤ ਚੰਗੀਆਂ ਆ ਗਈਆਂ ਪਤਲੇ ਚਮਲੀਆਂ ਵੇਖੋ ਜਮ ਇਹ 13-14 ਲੀਟਰ ਬਾਈ ਕਹਿੰਦਾ ਕਿ ਦੁੱਧ ਭਰਿਆ ਇਹਨੇ ਪੂਰੀ ਵੱਡੀ ਮਹ ਜੇ ਕਰੋ ਜੀ ਚੱਟ ਬਾਕੀ ਪੇਟ ਕੋੜੇ ਦੀ ਵੀ ਚੌੜੀ ਆ ਤੇ ਕੱਦਮ ਵਜਨ ਦੀ ਵੀ ਚੰਗੀ ਆ ਗਈ ਦੇਣ ਲੈ ਜੂਗੀ ਅੱਜ 14-15 ਕਰਮ ਵਾਲੀ ਇਹ ਥਣ ਪਾਂਡਾ ਵੀ ਬਹੁਤ ਹੀ ਚੰਗਾ ਦਾ ਜੱਟ ਲੱਟ ਲਾ ਨਾ ਜਿਹੜੀਆਂ ਕਾਫੀ ਆ ਹਵਾਨੇ ਤੇ ਸੂਨ ਪੱਕ ਹਵਾਨਾ ਚੰਗਾ ਬਣਾ ਲੈਣਾ ਲੈ ਆ ਜੋ ਮੈਨੂੰ ਵੀ ਦੇਖ ਲੈ ਭੱਜ ਪਿੰਡਾ ਡੰਗ ਲਾਉ ਜੀ ਕਰੋ ਜੀ ਚੱਕ ਬੋਲੀ ਸੇਰ ਕੋਆ ਜੀ ਸਿੰਘ ਸੂਨ ਵੀ ਬਹੁਤ ਹੀ ਚੰਗਾ ਆ ਗਿਆ ਬਿਲਕੁਲ ਨਿਗਾ ਨਿਗਾ ਜਾ ਸਿੰਘ ਆ 来来 ਤੇ ਲਾਗੇ ਤੋਂ ਆਪਾਂ ਤੁਹਾਨੂੰ ਚੈੱਕ ਕਰਾਉਣਾ ਥਾਣਾ ਦਾ ਸੈਜ ਗੈਵ ਉਹ ਤਾਂ ਥੋੜੇ ਵੀ ਚੰਗਾ ਲੱਗਾ ਤੇ ਐਨ ਗੈਵ ਤੇ ਪੂਰਾ ਥਣ ਲੱਗਾ ਵਾ ਮੜੀ ਪੂਛ ਮੜੀ ਇੱਥੇ ਅਗਲੀ ਸਾਈਡ ਤੋਂ ਕਰਾ ਦੇ ਉਹ ਵਗੀਟੇ ਢੋਲਾ ਜਿਹੜੀਆਂ ਕਾਫੀ ਯਾਰ ਆਹ ਦੇਖੋ ਬੜੀ ਗਰਮ ਵਾਲੀ ਤਿਆਰ ਹੋ ਵੀਰੇ ਸੂਲ ਤੱਕ ਚੱਡਾਂ ਲਾ ਜੂਗੀ ਤੇ ਅਗਲੀ ਸਾਈਡ ਤੋਂ ਵੀ ਆਪਾਂ ਥਾਣਾ ਦਾ ਸੈਜ ਗੈਵ ਚੈਪ ਚੁੱਕਦੇ ਆਂ ਤੋ ਵਾਹ ਯਾਰ ਲਈ ਸਾਈਡ ਤੋਂ ਥਣਾ ਦਾ ਸੈਜ ਗਿਆ ਚੱਕਰ ਸਾਡੇ ਚ ਬਹੁਤ ਹੀ ਚੰਗਾ ਆ ਗਿਆ ਵਾ ਤੇ ਪਿੰਡੇ ਦੇ ਜਿਹੜੀਆਂ ਨਾੜਾਂ ਨੁੜਾਂ ਜਿਹੜੀਆਂ ਬਹੁਤ ਚੰਗੀਆਂ ਆ ਗਈਆਂ ਮਾ ਪਤਲੇ ਚਮੜੀ ਆ ਤੇ ਇਹਦਾ ਮੁੱਲ ਵੀਰ ਕੀ ਕਰਨਾ ਫਿਰ ਦੇ ਦਈਏ ਭਾディ ਇੱਕ ਦਸ ਦੀ ਲੈ ਜੈ ਜੈ ਕਰਕੇ ਮੈਂ ਦਨਾ ਇੱਕ ਪੰਜ ਦੇ ਦਈਏ ਲਖਵੰਦਰ ਕਰ ਦਈਏ ਮੇਰਾ ਲਾਦੇ 2000 ਕਰ ਦਈਏ ਜੀ 50 ਛੱਡ ਕੇ ਲੱਖਾਂ ਪੂਰੇ 99000 ਦੀ ਦੇ ਦਾਂਗੇ ਨਹੀਂ 90000 93000 ਦੀ ਬੜੀ ਦੇ ਦਾਂਗੇ ਜਸਰ ਲੋ ਭਾਈ 94000 ਦੀ ਹਾਂਜੀ ਉਹ ਚੋ ਵੀਰ ਭਰਾ ਸਾਹਮਣੇ ਲੈ ਜਾਊਗਾ ਤੇ ਦੋ ਤੇ ਕਰਮਾਲੀ ਚੰਗਾ ਭਰੀ ਜਾਊਗੀ ਤੇ ਜਿਹੜੀਆਂ ਪਿੰਡੇ ਦੇ ਨਾਲਾ ਨੂੜਾ ਜਿਹੜੀਆਂ ਕਾਫੀ ਦਿਖਣਦੀਆਂ ਵਾਂ ਵੀਡੀਓ ਚ ਹੋ ਸਕਦਾ ਥੋੜੀਆਂ ਘੱਟ ਦੇਖਣ ਬਾਕੀ ਇੱਥੇ ਆ ਕੇ ਕੋਈ ਭਰਾ ਵੇਖੂਗਾ ਤੇ ਪੱਧ ਲੈ ਚਾਹ ਬੜੀ ਸੰਗੂ ਦੇਖੋ ਬਾੜੀ ਪੂਰਾ ਕੁੰਡਾ ਰੇ ਸੰਗੂ ਵੀ ਬਹੁਤ ਹੀ ਚੰਗਾ ਆ ਗਿਆ ਵੈਣ ਨਿਗਾ ਨਿਗਾ ਜੱਸ ਸੰਗਿਆ ਕੁੰਡਾ ਕੀਤਾ ਵਾ ਤੇ ਮੌਕੇ ਤੇ ਚਲੋ ਭਾਈ ਥੋੜਾ ਬੋੜਾ ਕੋਈ ਗੱਲ ਨਹੀਂ ਬਾੜੀ ਕਰ ਦਾਂਗੇ ਪਾੜੀ ਕਰ ਦਾਂਗੇ ਕਰ ਦਾਂਗੇ ਠੀਕ ਹੈ ਠੀਕ ਹੈ ਲੋ ਭਾਈ ਮੌਕੇ ਤੇ ਹੋਰ ਵੀ ਮ ਬਾਕੀ ਕੋਈ ਵੀਰ ਭਰਾ ਫੋਨ ਲਾਵੇ ਆਂਦੇ ਮੋੜ ਨਾਲ ਹੀ ਆਪਾਂ ਕਿਸ ਨੂੰ ਵੀ ਜਦੋਂ ਤਿਆਰ ਹੋਈ ਉਹਦੋਂ ਮੈਂ ਬੜੀ ਰੁਪਈਆ ਦੀ ਬਣੀ ਜੇ ਠੀਕ ਹੈ ਠੀਕ ਹੈ ਚਲੋ ਹੁਣ ਸਾਹਮ ਥੋੜੀ ਬਤੀ ਆਪਣ ਨੂੰ ਤੁਹਾਨੂੰ ਪਤਾ ਛੱਡ ਨਹੀਂ ਪਣੀ ਹਾਂਜੀ ਹਾਂਜੀ ਬੜੀ ਹਾਂਜੀ ਠੀਕ ਹੈ ਜੀ ਲਓ ਭਾਜੀ ਕੋਈ 10 15 ਦਿਨ ਸਾਹਮ ਕਰ ਲੂਗਾ ਤੇ ਰਪਈਏ ਨਾਲ ਹੋਰ ਜੋੜ ਜਾਣਿਆ ਕਰਮ ਵਾਲੀ ਨੇ ਤੇ ਹੋਰ ਬਾਈ ਕੁਝ ਕਹਿਣਾ ਹੋਵੇ ਓਕੇ ਓਕੇ ਭਾੜੀ ਸਾਰਾ ਠੀਕ ਹੈ ਜੀ ਓਕੇ ਹੋ ਗਿਆ ਚਲੋ ਮਹਾਰਾਜ ਓਕੇ ਹੀ ਰੱਖੇ ਲਓ ਭਾਜੀ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ